ਮੇਰਾ ਗੁਣਾ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕਬੀਰ ਮਾਟੀ ਕੇ ਹਮ ਪੁੱਤਰੇ, ਮਾਣਸ ਰਾਖਿਓ ਨਾਉ। ਚਾਰ ਦਿਵਸ ਕੇ ਪਾਹੁਨੇ, ਵੱਡ ਵੱਡ ਰੋਂਦੇ ਠਾਉ। ਮਾਟੀ ਕਾ ਕਿਆ ਧੋਪੈ ਸੁਆਮੀ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਾਟੀ ਕਾ ਕਿਆ ਧੋਪੈ ਸੁਆਮੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ waheguru ਸਾਹਿਬ ਜੀ। ਗਉੜੀ ਮਹੱਲਾ ਪੰਜਵਾ। ਸੰਤ ਕੀ ਧੂਰ ਮਿਟੇ ਅਗ ਕੋਟ, ਸੰਤ ਪ੍ਰਸਾਦ ਜਨਮ ਮਰਨ ਤੇ ਛੋਟ। ਸੰਤ ਕੀ ਧੂਰ ਮਿਟੇ ਅਗ ਕੋਟ। ਸੰਤ ਪ੍ਰਸਾਦ ਜਨਮ ਮਰਨ ਤੇ ਛੋਟ। ਸੰਤ ਕਾ ਦਰਸ ਪੂਰਨ ਇਸਨਾਨ। ਸੰਤ ਕਿਰਪਾ ਤੇ ਜਪੀਐ ਨਾਮ। ਰਹਾਉ। ਸੰਤ ਕੈ ਸੰਗ ਮਿਟਿਆ ਅਹੰਕਾਰ। ਦ੍ਰਿਸ਼ਟ ਆਵੈ ਸਭ ਏਕੰਕਾਰ। ਸੰਤ ਸੁਪਰਸੰਨ ਆਏ ਵਸ ਪੰਚਾ। ਅੰਮ੍ਰਿਤ ਨਾਮ ਹਿਰਦੈ ਲੈ ਸੰਚਾ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੀ ਘਨੇਰੀ ਨਦਰ ਦੇ ਪਾਤਰ ਬਣੇ ਹੋ। ਪਾਤਸ਼ਾਹ ਜੀਆਂ ਨੇ ਸੰਸਾਰਕ ਪਦਾਰਥਵਾਦੀ ਮਾਹੌਲ ਵਿੱਚੋਂ ਆਪਾਂ ਸਾਰਿਆਂ ਨੂੰ ਇਸ ਸਤ ਸੰਗਤ ਵਿੱਚ ਜੁੜ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ।
ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਵਿੱਚ ਨਿਤਨੇਮ ਉਪਰੰਤ ਆਸਾ ਕੀ ਵਾਰ ਕੇ ਸੰਪੂਰਨ ਸ਼ਬਦ ਕੀਰਤਨ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ ਮੋਗੇ ਵਾਲੇ ਤਿਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀਆਂ ਨੇ ਸਰਵਣ ਕੀਤਾ ਹੈ। ਉਪਰੰਤ ਇਸ ਪਾਵਨ ਸਥਾਨ ਦੀ ਮਰਿਆਦਾ ਦੇ ਤਹਿਤ ਲੜੀਵਾਰ ਗੁਰਸ਼ਬਦ ਵਿਚਾਰ ਦੀ katha ਸਰਵਣ ਕਰਨ ਵਾਸਤੇ ਆਪਾਂ ਜੁੜ ਬੈਠੇ ਹਾਂ। ਅੱਜ ਦਾ ਪਾਵਨ ਪਵਿੱਤਰ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਰੰਗ ਇੱਕ ਸੌ ਤੇ ਅਠਾਸੀ ਉੱਤੇ ਸੁਭਾਇਮਾਨ ਹੈ। ਹਜ਼ੂਰ ਬਖਸ਼ਿਸ਼ ਕਰਦੇ ਹਨ ਕਿ ਗੁਰੂ ਦੀ ਚਰਨ ਧੂੜ ਜਿਹੜੀ ਹੈ, ਇੱਥੇ ਸੰਤ ਦੇ ਅਰਥ ਗੁਰੂ ਨੇ, ਕਿਉਂਕਿ ਇੱਕ ਬਚਨ ਰੂਪ ਵਿੱਚ ਗੱਲ ਹੋ ਰਹੀ ਹੈ। ਗੁਰੂ ਦੇ ਦਰ ਦੀ ਚਰਨ ਧੂੜ ਕਰੋੜਾਂ ਵਿਘਨਾਂ ਦਾ ਨਾਸ਼ ਕਰ ਦਿੰਦੀ ਹੈ। ਗੁਰੂ ਦੀ ਚਰਨ ਧੂੜ ਸਿੱਖ ਨੂੰ ਮੁਕਤੀ ਦਿੰਦੀ ਹੈ। ਗੁਰੂ ਦੀ ਚਰਨ ਧੂੜ ਦੁੱਖਾਂ ਦਾ ਨਾਸ਼ ਕਰਦੀ ਹੈ। ਗੁਰੂ ਦੀ ਚਰਨ ਧੂੜ ਸਿੱਖ ਨੂੰ ਮਾਰਗ ਉੱਤੇ ਪਾਉਂਦੀ ਹੈ। ਫਿਰ ਸਵਾਲ ਇਹ ਪੈਦਾ ਹੁੰਦਾ ਵੀ ਚਰਨ ਧੂੜ ਕੀ ਹੈ, ਔਰ ਪਾਤਸ਼ਾਹ ਫਿਰ ਉਹਦੀ ਵਿਆਖਿਆ ਅੱਗੇ ਸ਼ਬਦ ਵਿੱਚ ਦੱਸਣਗੇ, ਕਿਉਂਕਿ ਚਰਨ ਧੂੜ ਕੱਲੀ ਜੋੜਿਆਂ ਦੀ ਨਹੀਂ ਹੈ। ਉਹਦੇ ਪ੍ਰਤੀਕ ਦੇ ਤਹਿਤ ਆਪਾਂ ਗੁਰਮਤਿ ਦੇ ਉਪਦੇਸ਼ ਨੂੰ ਸਮਝਣਾ ਹੈ ਕਿ ਚਰਨ ਧੂੜ ਕੀ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜੀਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਅਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਉਚਾਰਨ ਕਰੋ ਜੀ, ਸਤਨਾਮ ਸ੍ਰੀ waheguru ਸਾਹਿਬ ਜੀ।
ਵਾਹਿਗੁਰੂ। ਗੌੜੀ ਮਹੱਲਾ ਪੰਜਵਾ। ਸੰਤ ਕੀ ਧੂਰ ਮਿਟੇ ਅਗ ਕੋਟ।
ਆਖੋ ਸਤਨਾਮ ਸ੍ਰੀ, ਗੱਜ ਕੇ ਆਖਿਆ ਕਰੋ ਸਤਨਾਮ ਸ੍ਰੀ,
ਸ੍ਰੀ ਵਾਹਿਗੁਰੂ।
ਕਿਉਂਕਿ waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਜਿਹੜੇ ਸਵਾਸ ਨਾਲ ਆਪਾਂ waheguru ਕਹਿੰਦੇ ਉਹ ਸਵਾਸ ਸਫਲ ਹੋ ਜਾਂਦਾ। ਜਿਹੜੀ ਰਸਨਾ ਤੋਂ waheguru ਉਚਾਰਨ ਹੁੰਦਾ ਮੁਖ ਉਜਲਾ ਹੁੰਦਾ।
ਇਸ ਲਈ ਆਪਣੀ ਰਸਨਾ ਨਾਲ ਵਾਰ-ਵਾਰ ਆਪਾਂ ਜਪਦੇ ਰਹਿਣਾ, ਸਤਨਾਮ ਸ੍ਰੀ ਸੰਤ ਕੀ ਧੂਰ ਮਿਟੈ ਅਗ ਕੋਟ।
ਵਾਹਿਗੁਰੂ।
ਕੋਟ ਦਾ ਅਰਥ ਹੈ ਕਰੋੜਾਂ, ਅੱਗ ਦਾ ਅਰਥ ਹੈ ਵਿਘਨ। ਉਹ ਵਿਘਨ, ਉਹ ਕਲ ਕਲੇਸ਼, ਉਹ ਕਿਲਵਿਖ ਪਾਪ ਜਿਹੜੇ ਕਰੋੜਾਂ ਦੀ ਤਾਦਾਦ ਵਿੱਚ ਨੇ। ਤਾਂ ਮਹਾਰਾਜ ਕਹਿੰਦੇ ਭਾਈ ਸੰਤ ਦੀ ਚਰਨ ਧੂੜ ਲਿਆ ਕਰੋੜਾਂ ਹੀ ਪਾਪ ਨਾਸ਼ ਹੋ ਜਾਂਦੇ, ਕਰੋੜਾਂ ਵਿਘਨ ਨਾਸ਼ ਹੋ ਜਾਂਦੇ, ਜੇ ਸੰਤ ਦੀ ਭਾਵ ਗੁਰੂ ਦੀ ਚਰਨ ਧੂੜ ਪ੍ਰਾਪਤ ਹੋ ਜਾਏ। ਉਹ ਵਿਘਨ ਜਿਹੜੇ ਨੇ ਕਈ ਜਨਮਾਂ ਤੋਂ ਨਾਲ ਚੱਲਦੇ ਨੇ। ਕੁਝ ਕਰਮ ਇਸ ਜਨਮ ਦੇ ਨੇ, ਕੁਝ ਕਰਮ ਪੂਰਬਲੇ ਜਨਮ ਦੇ ਨੇ। ਔਰ ਉਹ ਪੂਰਬਲੇ ਜਨਮ ਦੇ ਕਰਮ ਜਿਹੜੇ ਨੇ ਉਹਨਾਂ ਨੂੰ ਕੋਈ ਵੀ ਬੰਦਾ ਮੇਟ ਨਹੀਂ ਸਕਦਾ, ਬੰਦੇ ਦੇ ਹੱਥ ਨਹੀਂ ਹੈ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਲਿਖਣ ਵਾਲਾ ਕਰਤਾਰ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਜਿਹਨੇ ਲੇਖ ਕਰਮ ਲਿਖੇ ਨੇ। ਇੱਕ ਤੁਹਾਡਾ ਜ਼ਿੰਦਗੀ ਦਾ ਤਜਰਬਾ ਰਹੇਗਾ, ਤੁਸੀਂ ਬੱਚਿਆਂ ਨੂੰ ਆਪਣੀ ਪ੍ਰਾਪਰਟੀ ਵੰਡ ਕੇ ਦੇ ਸਕਦੇ ਹੋ ਬਰਾਬਰ। ਦੋ ਬੱਚੇ ਹੋਣ, ਤਿੰਨ ਬੱਚੇ ਹੋਣ, ਉਹਨਾਂ ਨੂੰ ਬਰਾਬਰ ਪੈਸਾ ਵੰਡ ਕੇ ਦਿੱਤਾ ਜਾ ਸਕਦਾ ਹੈ, ਉਹਨਾਂ ਨੂੰ ਬਰਾਬਰ ਪ੍ਰਾਪਰਟੀ ਵੰਡ ਕੇ ਦਿੱਤੀ ਜਾ ਸਕਦੀ ਹੈ। ਮਾਂ ਪਿਓ ਉਹਨਾਂ ਨੂੰ ਬਰਾਬਰ ਖਾਣ ਤੇ ਪਹਿਨਣ ਦੀਆਂ ਚੀਜ਼ਾਂ ਦੇ ਸਕਦੇ ਨੇ। ਪਰ ਕੋਈ ਵੀ ਮਾਂ ਪਿਓ ਜਿਹੜਾ ਹੈ ਉਹ ਆਪਣੇ ਬੱਚਿਆਂ ਦੇ ਕਰਮ ਨਹੀਂ ਬਰਾਬਰ ਕਰ ਸਕਦਾ। ਬਾਕੀ ਸਭ ਕੁਝ ਤੁਸੀਂ ਬਰਾਬਰ ਦੇ ਸਕਦੇ ਹੋ ਜਿਹੜਾ ਤੁਹਾਡੇ ਕੋਲ ਹੈ, ਪਰ ਜਿਹੜੇ ਕਰਮ ਨੇ ਉਹ ਬਰਾਬਰ ਨਹੀਂ ਕੀਤੇ ਜਾ ਸਕਦੇ। ਕਈ ਵਾਰ ਇੱਕੋ ਹੀ ਮਾਂ ਦੇ ਘਰ ਦੋ ਬੱਚੇ ਜਨਮ ਲੈਂਦੇ ਨੇ, ਇੱਕ ਬਹੁਤ ਅੱਗੇ ਲੰਘ ਜਾਂਦਾ ਬਾਹਰੀ ਤੌਰ 'ਤੇ ਵੀ, ਇੱਕ ਬਹੁਤ ਗਰੀਬੀ ਵਿੱਚ ਰਹਿੰਦਾ, ਕਰਜ਼ੇ ਵਿੱਚ ਰਹਿੰਦਾ, ਇੱਕ ਬਹੁਤ ਚੰਗਿਆਈ ਕਰਮ ਚੰਗੇ ਪਾਸੇ ਤੁਰ ਪੈਂਦਾ ਔਰ ਦੂਜਾ ਸਾਰੀ ਉਮਰ ਨਸ਼ਿਆਂ ਤੇ ਸ਼ਰਾਬਾਂ ਵਿੱਚ ਰਹਿੰਦਾ। ਹੁਣ ਮਾਂ ਪਿਓ ਨੇ ਤਾਂ ਪਰਵਰਿਸ਼ ਇੱਕੋ ਜਿਹੀ ਦਿੱਤੀ ਹੈ ਨਾ, ਨਾ ਮਾਂ ਨੇ ਅੰਮ੍ਰਿਤ ਛਕਣ ਵਾਲੇ ਆਪਣੇ ਬੱਚੇ ਨੂੰ ਚੰਗੀ ਪਰਵਰਿਸ਼ ਦਿੱਤੀ ਹੈ ਤੇ ਨਾ ਦੂਜੇ ਨੂੰ ਮਾੜੀ ਦਿੱਤੀ, ਉਹਨੇ ਤੇ ਬਰਾਬਰ ਰੱਖਿਆ। ਬੱਚਿਆਂ ਨੂੰ ਬਰਾਬਰ ਪਾਲਿਆ, ਖਾਣ ਨੂੰ ਬਰਾਬਰ ਇੱਕੋ ਜਿਹਾ ਦਿੱਤਾ, ਪਹਿਨਣ ਨੂੰ ਇੱਕੋ ਜਿਹਾ ਦਿੱਤਾ, ਪਰ ਕਰਮ ਨਹੀਂ ਆਪਾਂ ਇੱਕੋ ਜਿਹਾ ਕਰ ਸਕਦੇ। ਕਰਮ ਲਿਖਣ ਵਾਲਾ, ਲੇਖ ਲਿਖਣ ਵਾਲਾ ਰੱਬ ਹੈ। ਫਿਰ ਉਹ ਕਰਮ ਕੌਣ ਬਦਲਦਾ? ਜੇ ਗੁਰੂ ਦੀ ਨਜ਼ਰ ਹੋ ਜਾਏ। ਉਹ ਵਿਘਨ, ਉਹ ਪਾਪ, ਉਹ ਕਰਮ ਨਾਸ਼ ਹੋ ਜਾਂਦੇ ਨੇ ਜਦੋਂ ਗੁਰੂ ਦੀ ਕਿਰਪਾ ਬਖਸ਼ਿਸ਼ ਹੋ ਜਾਏ। ਇੱਕ ਕਾਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਵਾਲ ਕੀਤਾ, ਕਹਿੰਦੇ ਜੀ ਗੁਰੂ ਕੋਲ ਆਏ ਸਿੱਖ ਦੇ ਲੇਖ ਬਦਲ ਜਾਂਦੇ ਨੇ? ਪਾਤਸ਼ਾਹ ਨੇ ਕਿਹਾ ਹਾਂ ਭਾਈ, ਲੇਖ ਬਦਲ ਜਾਂਦੇ ਨੇ।
ਤਾਂ ਉਹਨੇ ਕਿਹਾ, ਮਹਾਰਾਜ ਆਪੇ ਕਹਿੰਦੇ ਉਹ ਲੇਖ ਮਿਟਦੇ ਨਹੀਂ, ਗੁਰੂ ਕਿਵੇਂ ਮੇਟ ਦਿੰਦਾ, ਗੁਰੂ ਕਿਵੇਂ ਬਦਲ ਦਿੰਦਾ? ਹਜ਼ੂਰ ਨੇ ਬਹੁਤ ਸੌਖੀ ਜਿਹੀ ਗੱਲ ਸਮਝਾਈ। ਪਾਤਸ਼ਾਹ ਕਹਿੰਦੇ, ਭਾਈ ਮੋਹਰ ਲੈ ਕੇ ਆਓ। ਜਦੋਂ ਸਟੈਂਪ ਮੋਹਰ ਲਿਆਂਦੀ, ਕਹਿੰਦੇ ਕਾਜੀ ਸਾਹਿਬ ਇਹਦੇ ਅੱਖਰ ਵੇਖੋ ਪੁੱਠੇ ਨੇ। ਜਦੋਂ ਇਹ ਮੋਹਰ ਕਾਗਜ਼ ਵੱਲ ਤੁਰੇਗੀ, ਕਾਗਜ਼ ਵੱਲ ਝੁਕਣ ਦੀ ਦੇਰ ਹੈ, ਇਹਦੇ ਅੱਖਰ ਸਿੱਧੇ ਹੋ ਜਾਣਗੇ। ਮੋਹਰ ਦੇ ਅੱਖਰ ਉਦੋਂ ਸਿੱਧੇ ਹੁੰਦੇ ਨੇ ਜਦੋਂ ਕਾਗਜ਼ ਵੱਲ ਝੁਕਦੇ ਨੇ। ਜਦੋਂ ਸਿੱਖ ਆਪਣੇ ਮਨ ਦਾ ਅਹੰਗ ਛੱਡ ਕੇ ਗੁਰੂ ਅੱਗੇ ਆਪਣਾ ਆਪਾ ਤਿਆਗ ਕੇ ਸਮਰਪਿਤ ਹੋ ਜਾਂਦਾ ਹੈ, ਮਸਤਕ ਗੁਰੂ ਚਰਨਾਂ ਵਿੱਚ ਆਪਾ ਛੱਡਣ ਤੋਂ ਬਾਅਦ ਝੁਕਣ ਦੀ ਦੇਰ ਹੈ, ਮੱਥੇ ਦੇ ਕਰਮ ਬਦਲਣੇ ਸ਼ੁਰੂ ਹੋ ਜਾਂਦੇ ਹਨ। ਗੁਰੂ ਫਿਰ ਸਿੱਖ ਨੂੰ ਕੀ ਦਿੰਦਾ? ਗੁਰੂ ਦਾ ਸ਼ਬਦ। ਗੁਰੂ ਦਾ ਸ਼ਬਦ ਕਰੋੜਾਂ ਕਰਮਾਂ ਨੂੰ ਕੱਟਦਾ। ਇਹਨੂੰ ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਭਾਈ ਕਰੋੜਾਂ ਕਰਮ, ਕਰੋੜਾਂ ਵਿਘਨ ਗੁਰੂ ਦਾ ਸ਼ਬਦ ਕੱਟ ਦਿੰਦਾ। ਜੇ ਕੋਈ ਗੁਰੂ ਦਾ ਹੁਕਮ ਮੰਨ ਕੇ ਜਪਣ ਲੱਗ ਜਾਏ ਸਤਨਾਮ ਸ੍ਰੀ ਵਾਹਿਗੁਰੂ। ਭਗਤ ਸਦਨਾ ਜੀ ਨੇ ਬਹੁਤ ਸੁੰਦਰ ਇੱਕ ਸ਼ਬਦ ਲਿਖਿਆ, ਤੁਸੀਂ ਸੁਣਦੇ ਰਹਿੰਦੇ ਹੋ। ਉਹਦੇ ਵਿੱਚ ਉਹਨੇ ਸਿੱਧੀ ਵਾਰਤਾ ਕਰਕੇ ਕਿਹਾ ਵੀ ਜੇ ਸ਼ੇਰ ਦੀ ਸ਼ਰਨ ਵਿੱਚ ਗਿਆ ਗਿੱਦੜ ਖਾ ਜਾਣ, ਫਿਰ ਸ਼ੇਰ ਕੋਲ ਜਾਣ ਦਾ ਕੀ ਫਾਇਦਾ? ਜੇ ਸ਼ੇਰ ਦੀ ਸ਼ਰਨ ਵਿੱਚ ਗਿਆ ਜੰਗਲ ਦੇ ਜਾਨਵਰ ਗਿੱਦੜ ਹੀ ਖਾ ਜਾਣ, ਫਿਰ ਸ਼ੇਰ ਕੋਲ ਜਾਣ ਦਾ ਕੀ ਫਾਇਦਾ? ਜੇ ਗੁਰੂ ਕੋਲ ਆਇਆਂ ਵੀ ਵਿਘਨ ਨਾਸ਼ ਨਹੀਂ ਹੋਣੇ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਜੇ ਗੁਰੂ ਕੋਲ ਆਇਆਂ ਵੀ ਵਿਕਾਰ ਉਸੇ ਤਰ੍ਹਾਂ ਰਹਿਣਗੇ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਜੇ ਬੇੜੀ ਵਿੱਚ ਬੈਠਿਆਂ ਵੀ ਬੰਦੇ ਨੇ ਡੁੱਬ ਜਾਣਾ, ਫਿਰ ਬੇੜੀ ਦਾ ਸਹਾਰਾ ਲੈਣ ਦੀ ਕੀ ਲੋੜ ਹੈ? ਕਹਿੰਦੇ ਜਿਵੇਂ ਬੇੜੀ ਦਾ ਸਹਾਰਾ ਲਿਆ ਕੋਈ ਤਰ ਜਾਂਦਾ, ਸ਼ੇਰ ਦੀ ਸ਼ਰਨ ਵਿੱਚ ਗਿਆ ਗਿੱਦੜ ਦਾ ਡਰ ਨਹੀਂ ਰਹਿੰਦਾ। ਸੱਜਣੋਂ ਗੁਰੂ ਦੀ ਸ਼ਰਨ ਵਿੱਚ ਆਇਆ ਕਰੋੜਾਂ ਪਾਪ ਮਿਟ ਜਾਂਦੇ ਨੇ। ਸਿੱਧੀ ਗੱਲ ਕਰਕੇ ਭਗਤ ਸਦਨਾ ਜੀ ਕੀ ਕਹਿੰਦੇ? ਕਹਿੰਦੇ ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗ੍ਰਾਸੈ। ਜੰਬੁਕ ਦਾ ਅਰਥ ਗਿੱਦੜ। ਕਹਿੰਦੇ ਜੇ ਗਿੱਦੜੇ ਖਾ ਜਾਣ ਫਿਰ ਸ਼ੇਰ ਕੋਲ ਜਾਣ ਦਾ ਕੀ ਫਾਇਦਾ? ਜੇ ਗੁਰੂ ਕੋਲ ਜਾ ਕੇ ਵੀ ਵਿਘਨ ਨਾਸ਼ ਨਹੀਂ ਹੋਣੇ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਸਤਿਗੁਰੂ ਸਿੱਖ ਦੇ ਕਰੋੜਾਂ ਵਿਘਨ ਨਾਸ਼ ਕਰਦੇ ਨੇ। ਵਿਘਨ ਬਿਨਾਸਨ ਸਭ ਦੁੱਖ ਨਾਸਨ, ਪਰ ਨਾਲ ਇੱਕ ਸ਼ਰਤ ਰੱਖੀ ਹੈ, ਤੂੰ ਮੱਥਾ ਟੇਕ ਕੇ ਮੁੜ ਜਾਏ ਤੇਰੇ ਵਿਘਨ ਨਹੀਂ ਨਾਸ਼ ਹੋਣੇ। ਤੂੰ ਪਰਕਰਮਾ ਕਰਕੇ ਮੁੜ ਜਾਏ ਤੇਰੇ ਵਿਘਨ ਨਾਸ਼ ਨਹੀਂ ਹੋਣੇ।
ਤੂੰ ਰੋਜ਼ ਗੁਰਦੁਆਰੇ ਦੀ ਪਰਿਕਰਮਾ ਕਰਕੇ ਮੱਥੇ ਟੇਕ ਕੇ ਮੁੜ ਜਾਂਦਾ, ਵਿਘਨ ਨਾਸ਼ ਨਹੀਂ ਹੋਣਗੇ। ਮਹਾਰਾਜ ਫਿਰ ਕੀ ਕਰਨਾ ਪਏਗਾ? ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਕੋਈ ਬੱਚਾ ਯੂਨੀਵਰਸਿਟੀ ਦੀ ਰੋਜ਼ ਪਰਿਕਰਮਾ ਕਰਕੇ ਘਰ ਨੂੰ ਚੱਲ ਜਾਏ ਤਾਂ ਯੂਨੀਵਰਸਿਟੀ ਵਾਲੇ ਉਹਨੂੰ ਡਿਗਰੀ ਨਹੀਂ ਦਿੰਦੇ। ਕਿਉਂ ਭਾਈ? ਉਸ ਯੂਨੀ ਵਿੱਚ, ਉਸ ਯੂਨੀਵਰਸਿਟੀ ਵਿੱਚ ਜਾ ਕੇ ਉਹਨੂੰ ਕਲਾਸ ਵਿੱਚ ਪੜ੍ਹਨਾ ਪੈਂਦਾ, ਫਿਰ ਉਹ ਸਬਜੈਕਟ ਪੜ੍ਹਾਏ ਹੋਏ ਦੀ ਪ੍ਰੀਖਿਆ ਹੁੰਦੀ ਹੈ, ਫਿਰ ਉਹਨੂੰ ਡਿਗਰੀ ਮਿਲਦੀ ਹੈ। ਕੱਲੀ ਪਰਿਕਰਮਾ ਕੀਤਿਆਂ ਨਹੀਂ, ਡਾਕਟਰ ਕੋਲ ਜਾਣ ਨਾਲ ਦੁੱਖ ਨਹੀਂ ਹਟਦਾ, ਧਰਵਾਸਾ ਮਿਲ ਸਕਦਾ। ਪੇਸ਼ੈਂਟ ਨੂੰ ਧਰਵਾਸ ਮਿਲ ਜਾਂਦਾ ਮਾਨਸਿਕ ਤੌਰ ਤੇ, ਕਿ ਮੈਂ ਪਹੁੰਚ ਗਿਆ ਡਾਕਟਰ ਕੋਲ। ਬਟ ਰੋਗ ਡਾਕਟਰ ਕੋਲ ਜਾਇਆ ਨਹੀਂ, ਡਾਕਟਰ ਦੀ ਦਵਾਈ ਖਾਧਿਆਂ ਹਟਦਾ। ਇੱਦਾਂ ਗੁਰੂ ਨੇ ਕੋਈ ਬਚਨ ਕਿਹਾ, ਭਾਈ ਤੇਰੇ ਵਿਘਨ ਨਾਸ਼ ਹੋ ਜਾਣਗੇ, ਪਰ ਤੂੰ ਗੁਰੂ ਕੋਲੋਂ ਕੁਝ ਲੈ ਕੇ ਛਕਣਾ। ਮਹਾਰਾਜ ਕੀ ਕਹਿੰਦੇ? ਵਿਘਨ ਬਿਨਾਸਨ ਸਭ ਦੁੱਖ ਨਾਸਨ। ਕੀ ਕਰਨਾ? ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਭਾਈ ਤੇਰੇ ਹਿਰਦੇ ਘਰ ਵਿੱਚ ਸੁੱਖ ਆ ਜਾਣੇ, ਪਰ ਤੈਨੂੰ ਗੁਰੂ ਦਾ ਦਿੱਤਾ ਸ਼ਬਦ ਦ੍ਰਿੜਾਇਆ ਦਾ ਅਰਥ ਦ੍ਰਿੜ ਕਰਨਾ ਪੈਣਾ। ਰੋਜ਼ ਗੁਰੂ ਦੀ ਦਿੱਤੀ ਦਵਾਈ ਖਾ, waheguru waheguru waheguru. ਇਹਨੂੰ ਮਹਾਰਾਜ ਕਹਿੰਦੇ ਅਨਕੋ ਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਕਹਿੰਦੇ waheguru ਦੇ ਨਾਮ ਦੀ ਦਵਾਈ, ਡਾਕਟਰ ਤੁਹਾਨੂੰ ਦਵਾਈ ਦਿੰਦਾ ਤਿੰਨ ਟਾਈਮ, ਦੋ ਟਾਈਮ, ਤਿੰਨ ਦਿਨ, ਪੰਜ ਦਿਨ, ਸੱਤ ਦਿਨ ਐਂਟੀਬਾਇਓਟਿਕ, ਉਹ ਸਮੇਂ ਤੇ ਖਾਂਦੇ ਹੋ। ਇਹ ਦਵਾਈ ਉਹ ਹੈ ਜਿਹਨੂੰ ਮਹਾਰਾਜ ਕਹਿਣਗੇ ਜਦੋਂ ਤੇਰਾ ਸਮਾਂ ਲੱਗਦਾ, ਅੱਠੇ ਪਹਿਰ ਚੌਵੀ ਘੰਟੇ ਚੌਵੀ ਆਵਰ ਉਹਦੇ ਹੀ ਛਕ ਲਿਆ ਕਰ। ਜਦੋਂ ਅੱਖਾਂ ਖੁੱਲਣ ਨੀਂਦ ਚੋਂ, ਨਾਲ ਦੀ ਨਾਲ ਛਕ, waheguru waheguru waheguru, ਤੁਰਦਿਆਂ ਫਿਰਦਿਆਂ ਜਪ, ਭਾਈ ਇਹ ਦਵਾਈ ਤੇਰੇ ਰੋਗ ਨਾਸ਼ ਕਰ ਦੇਗੀ। ਇਹਨੂੰ ਕਿਹਾ ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਹੁਣ ਚਰਨ ਧੂੜ ਸ਼ਬਦ ਵਰਤਿਆ ਕਿ ਸੰਤ ਕੀ ਧੂਰ ਮਿਟਿਆ ਕੋਟ। ਇੱਥੇ ਧੂਰ ਦੇ ਅਰਥ ਗੁਰਮਤਿ ਵਿੱਚ ਹੋਣਗੇ ਨਿਮਰਤਾ, ਕਿਉਂਕਿ ਭਾਂਡਾ ਝੁਕਿਆ ਹੋਵੇ ਉਹਦੇ ਵਿੱਚ ਵਸਤੂ ਪੈਂਦੀ ਹੈ, ਭਾਂਡੇ ਵਿੱਚ ਪਹਿਲੀ ਵਸਤੂ ਕੱਢਣੀ ਪੈਂਦੀ ਹੈ। ਵਸਤੂ ਅੰਦਰ ਵਸਤ ਸਮਾਵੇ, ਜੇ ਦੂਜੀ ਹੋਵੇ ਪਾਸ, ਭਾਵ ਉਹਨੂੰ ਖਾਲੀ ਕਰਨਾ ਪੈਂਦਾ। ਕਹਿੰਦੇ ਜੋ ਤੇਰੇ ਮਨ ਵਿੱਚ ਸਿਆਣਪਾਂ, ਚਤੁਰਾਈਆਂ, ਚਲਾਕੀਆਂ, ਅਹੰਕਾਰ, ਇਹ ਚੀਜ਼ਾਂ ਕੱਢਣੀਆਂ ਪੈਣਗੀਆਂ, ਫਿਰ ਧੂੜ ਮਿਲੇਗੀ ਤੈਨੂੰ। ਧੂੜ ਦਾ ਅਰਥ ਹੈ ਆਪਣੀਆਂ ਸਿਆਣਪਾਂ, ਚਤੁਰਾਈਆਂ ਛੱਡਣੀਆਂ, ਨਿਮਰਤਾ ਵਿੱਚ ਝੁਕ ਜਾਣਾ।
ਇੱਕ ਸ਼ਲੋਕ ਤੁਹਾਨੂੰ ਯਾਦ ਹੈ ਜਿਹਦੇ ਵਿੱਚ ਮਹਾਰਾਜ ਕਹਿੰਦੇ ਤਜੋ ਸਿਆਣਪ ਸੁਰਜਨੋ, ਫਿਰ ਕੀ ਕਰੋ? ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ। ਕੀ ਹੋਏਗਾ? ਨਾਨਕ ਦੂਖ ਭਰਮ ਭਉ ਜਾਏ। ਸੰਤ ਕੀ ਧੂਰ ਮਿਟੈ ਅਗ ਕੋਟ। ਸੰਤ ਕੀ ਧੂਰ, ਗੁਰੂ ਦੀ ਧੂਰ ਦਾ ਅਰਥ ਹੈ ਗੁਰੂ ਚਰਨਾਂ ਵਿੱਚ ਆਪਣਾ ਅਹੰ, ਹੰਕਾਰ, ਹਉਮੈ, ਆਪਾ, ਸਿਆਣਪ, ਚਤੁਰਾਈ ਸਭ ਕੁਝ ਛੱਡਣਾ ਪੈਣਾ। ਇੱਕ ਚੀਜ਼ ਨਾਲ ਪ੍ਰੋੜਤਾ ਹੋ ਜਾਏਗੀ, ਫਿਰ ਆਪਾਂ ਅੱਗੇ ਚੱਲਦੇ ਹਾਂ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਧਰਤੀ ਤੇ ਪਹੁੰਚਦੇ ਨੇ ਜਿਹਨੂੰ ਉਦੋਂ ਪਟਲਾ ਕਹਿੰਦੇ ਸਨ, ਉਹ ਤੋਂ ਪਹਿਲਾਂ ਪਾਟਲੀ ਪੁੱਤਰ ਕਹਿੰਦੇ ਸਨ, ਅੱਜ ਉਹਨੂੰ ਸ੍ਰੀ ਪਟਨਾ ਸਾਹਿਬ ਕਹਿੰਦੇ ਨੇ। ਜਦੋਂ ਮਹਾਰਾਜ ਉਸ ਧਰਤੀ ਤੇ ਪਹੁੰਚੇ, ਸਾਖੀ ਤੁਹਾਨੂੰ ਯਾਦ ਹੈ, ਭਾਈ ਮਰਦਾਨਾ ਜੀ ਨੂੰ ਹਜ਼ੂਰ ਇੱਕ ਲਾਲ ਦਿੰਦੇ ਨੇ, ਇਹਨੂੰ ਵੇਚ ਕੇ ਆਓ। ਜਿਨ੍ਹਾਂ ਨੂੰ ਪਛਾਣ ਨਹੀਂ ਸੀ ਉਹਨਾਂ ਨੇ ਉਹਦਾ ਕੋਈ ਮੁੱਲ ਨਾ ਲਾਇਆ। ਜਿਹਨੂੰ ਪਛਾਣ ਸੀ ਹਜ਼ੂਰ ਨੇ ਫਿਰ ਉਹਦੇ ਹੱਟ ਉੱਤੇ ਘੱਲਿਆ, ਉਹਦਾ ਨਾਮ ਹੈ ਸਾਲਸਰਾਏ ਜੌਹਰੀ। ਜਦੋਂ ਉਹਦੇ ਹੱਟ ਉੱਤੇ ਗਿਆ, ਸਭ ਤੋਂ ਪਹਿਲਾਂ ਉਹਦਾ ਨੌਕਰ ਬੈਠਾ ਦਰਕਾ, ਉਹਨੇ ਆਪਣੇ ਮਾਲਕ ਜੌਹਰੀ ਨੂੰ ਸੱਦਿਆ। ਸਾਲਸਰਾਏ ਜੌਹਰੀ ਲਾਲ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਕਿਉਂ? ਉਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥ ਲੱਗੇ ਨੇ, ਗੁਰੂ ਦੀ ਬਖਸ਼ਿਸ਼ ਹੈ। ਪਾਤਸ਼ਾਹ ਨੇ ਉਹਦੇ ਕਰਮ ਭਾਗ ਬਦਲਨੇ ਸੀ। ਉਹਨੇ ਦਰਸ਼ਨੀ ਭੇਟਾ ਦੇ ਦਿੱਤੀ, ਲਾਲ ਵਾਪਸ ਕਰ ਦਿੱਤਾ। ਇੱਕ ਸੌ ਮੋਹਰਾਂ ਦੀ ਥੈਲੀ ਦਰਸ਼ਨੀ ਭੇਟਾ ਦਿੱਤੀ, ਨਾਲ ਅਧਰਕੇ ਨੂੰ ਕਿਹਾ ਭੋਜਨ ਦਾ ਥਾਲ ਲੈ ਕੇ ਜਾ, ਜਿੱਥੇ ਇਸ ਮਰਦਾਨੇ ਦਾ ਗੁਰੂ ਗੁਰੂ ਨਾਨਕ ਬੈਠਾ, ਜਾ ਕੇ ਉਹਨਾਂ ਦੀ ਸੇਵਾ ਕਰ, ਮੈਂ ਵੀ ਮਗਰ ਆਉਣਾ। ਹੁਣ ਉੱਥੋਂ ਥੋੜ੍ਹੀ ਵਿੱਥ ਉੱਤੇ ਉਹ ਅੱਜ ਸਥਾਨ ਬਣਿਆ। ਸਾਲਸਰਾਏ ਜੌਹਰੀ ਆਪਣੀ ਹਵੇਲੀ ਤੋਂ ਤੁਰਿਆ, ਗੁਰੂ ਵਾਸਤੇ ਕੁਝ ਭੇਟਾ ਲੈ ਜਾ, ਖਾਲੀ ਨਾ ਜਾਵਾਂ। ਕੀਮਤੀ ਦੁਸ਼ਾਲਾ ਤੇ ਜੋੜਾ ਪਾਤਸ਼ਾਹ ਵਾਸਤੇ ਕੁਝ ਭੇਟਾ ਲੈ ਕੇ ਤੁਰ ਪਿਆ। ਇੰਨੇ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਭਾਈ ਮਰਦਾਨਾ ਤੇ ਦਰਕਾ ਪਹੁੰਚ ਗਏ ਨੇ। ਸਾਰੀ ਗੱਲ ਦੱਸ ਦਿੱਤੀ ਹੈ, ਮਹਾਰਾਜ ਇੱਦਾਂ ਦਾ ਵੀ ਜੌਹਰੀ ਮਿਲਿਆ ਹੈ ਜਿਹਨੇ ਖਰੀਦਿਆ ਨਹੀਂ ਲਾਲ, ਇੱਕ ਸੌ ਇੱਕ ਮੋਹਰਾਂ ਦਰਸ਼ਨੀ ਭੇਟਾ ਹੀ ਦੇ ਦਿੱਤੀਆਂ ਔਰ ਨਾਲ ਭੋਜਨ ਪਦਾਰਥ ਵੀ ਘੱਲੇ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਨੌਕਰ ਅਧਰਕੇ ਨੇ ਮੱਥਾ ਟੇਕਿਆ, ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, ਭੋਜਨ ਛਕ ਕੇ ਹਟੇ। ਇੰਨੇ ਨੂੰ ਸਾਲਸਰਾਏ ਜੌਹਰੀ ਪਹੁੰਚ ਗਏ। ਉਹਨੇ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ, ਹੱਥ ਜੋੜ ਕੇ ਝੋਲੀ ਅੱਡ ਕੇ ਕਿਹਾ, ਮਹਾਰਾਜ ਮੈਨੂੰ ਸਿੱਖੀ ਦਿਓ, ਮੇਰੇ ਤੇ ਬਖਸ਼ਿਸ਼ ਕਰੋ। ਹਜ਼ੂਰ ਨੇ ਇੱਕੋ ਬਚਨ ਕਿਹਾ, ਸਾਲਸਰਾ ਜੌਹਰੀ ਬਖਸ਼ਿਸ਼ ਤਾਂ ਅੱਜ ਹੀ ਹੋ ਜਾਏਗੀ, ਪਰ ਤੈਨੂੰ ਇੱਕ ਕੰਮ ਕਰਨਾ ਪੈਣਾ। ਕਹਿੰਦੇ ਮਹਾਰਾਜ ਦੱਸੋ। ਕਹਿੰਦੇ ਕੱਲਾ ਸਾਨੂੰ ਮੱਥਾ ਟੇਕਿਆਂ ਜਾਂ ਮੰਗਿਆਂ ਤੇਰੇ ਉੱਤੇ ਬਖਸ਼ਿਸ਼ ਨਹੀਂ ਹੋਏਗੀ, ਨਾ ਮੰਗਿਆਂ ਬਖਸ਼ਿਸ਼ ਮਿਲਣੀ ਹੈ, ਨਾ ਮੱਥਾ ਟੇਕਿਆਂ ਮਿਲਣੀ ਹੈ, ਇੱਕ ਬਚਨ ਤੈਨੂੰ ਮੰਨਣਾ ਪੈਣਾ। ਮਹਾਰਾਜ ਹੁਕਮ ਕਰੋ। ਕਹਿੰਦੇ ਤੇਰੇ ਤੋਂ ਪਹਿਲਾਂ ਤੇਰੇ ਨੌਕਰ ਨੇ ਸਾਡੇ ਦਰਸ਼ਨ ਕੀਤੇ ਨੇ, ਆ ਆਪਣੇ ਨੌਕਰ ਅਧਰਕੇ ਦੇ ਪੈਰਾਂ ਵਿੱਚ ਉੱਠ ਕੇ ਮੱਥਾ ਟੇਕ।
ਜੇ ਚਰਨ ਧੂੜ ਲੈਣੀ ਹੈ ਆਪਣੇ ਨੌਕਰ ਅਧਰਕੇ ਦੀ ਲੈ, ਇਹਦੇ ਪੈਰਾਂ ਵਿੱਚ ਮੱਥਾ ਟੇਕ। ਸਾਲਸਰਾ ਜੌਹਰੀ ਦੇ ਸਾਹਮਣੇ ਬਹੁਤ ਵੱਡਾ ਸਵਾਲ ਸੀ। ਜਿਹਨੂੰ ਘਰ 'ਚ ਨੌਕਰ ਰੱਖਿਆ ਹੋਵੇ, ਜਿਹੜਾ ਰੋਜ਼ ਸਾਲਸਰਾ ਜੌਹਰੀ ਦੀ ਜੁੱਤੀ ਸਾਫ਼ ਕਰਕੇ ਮੋਹਰੇ ਰੱਖਦਾ, ਆ ਪਾਓ ਜੀ ਜਾਣਾ, ਸਾਲਸਰਾ ਜੌਹਰੀ ਦੀ ਨੌਕਰੀ ਕਰਦਾ। ਅੱਜ ਉਹੀਓ ਸਾਲਸਰਾ ਜੌਹਰੀ ਆਪਣੇ ਨੌਕਰ ਨੂੰ ਮੱਥਾ ਟੇਕੇ। ਜਦੋਂ ਪਾਤਸ਼ਾਹ ਨੇ ਬਚਨ ਕਿਹਾ, ਸਾਲਸਰਾ ਜੌਹਰੀ ਨੇ ਮੋਹਰਿਓਂ ਜਵਾਬ ਨਹੀਂ ਦਿੱਤਾ। ਹਾਂ, ਇੱਕ ਗੱਲ ਕਹੀ, ਪਾਤਸ਼ਾਹ ਇਹ ਤਾਂ ਮੇਰਾ ਨੌਕਰ ਹੈ, ਇਹ ਤਾਂ ਮੈਨੂੰ ਭੋਜਨ ਪ੍ਰਸ਼ਾਦਾ ਵੀ ਛਕਾਉਂਦਾ ਹੈ, ਮੇਰਾ ਖਿਆਲ ਵੀ ਰੱਖਦਾ, ਮੇਰਾ ਹੁਕਮ ਵੀ ਮੰਨਦਾ, ਮੇਰੇ ਜੋੜੇ ਵੀ ਝਾੜ ਕੇ ਦਿੰਦਾ। ਪਾਤਸ਼ਾਹ ਇਹ ਤਾਂ ਫਿਰ ਇੱਕ ਇਨਸਾਨ ਹੈ, ਮੇਰਾ ਨੌਕਰ ਹੈ। ਹੇ ਗੁਰੂ ਨਾਨਕ ਸਾਹਿਬ, ਜੇ ਤੁਸੀਂ ਕਿਸੇ ਕੁੱਤੇ ਦੇ ਪੈਰਾਂ 'ਚ ਵੀ ਮੱਥਾ ਟੇਕਣ ਨੂੰ ਕਹੋ, ਮੈਂ ਤਾਂ ਵੀ ਟੇਕ ਦਾਂਗਾ। ਗੁਰੂ ਦਾ ਬਚਨ ਮੰਨਿਆ। ਮਹਾਰਾਜ ਜੇ ਤੁਸੀਂ ਕਿਸੇ ਕੁੱਕਰ ਦੇ ਪੈਰਾਂ 'ਚ ਵੀ ਕਹੋ ਮੱਥਾ ਟੇਕ, ਮੈਂ ਤਾਂ ਵੀ ਟੇਕ ਦਾਂਗਾ। ਉੱਠ ਕੇ ਆਪਣੇ ਨੌਕਰ ਦੇ ਚਰਨਾਂ 'ਚ ਮੱਥਾ ਟੇਕਿਆ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇੱਕਦਮ ਉੱਠ ਕੇ ਖਲੋ ਗਏ, ਬੜੇ ਪਿਆਰ ਨਾਲ ਗਲ ਲਾ ਕੇ ਕਿਹਾ, ਸਾਲਸਰਾਏ ਜੌਹਰੀ ਤੂੰ ਜਿੱਤ ਗਿਆ, ਤੇਰੇ ਕਰੋੜਾਂ ਜਨਮਾਂ ਦੇ ਪਾਪ ਨਾਸ਼ ਹੋ ਗਏ ਨੇ, ਚੱਲ ਹੁਣ ਤੇਰੇ ਘਰ ਚੱਲੀਏ, ਕੱਲੇ ਬਾਹਰੀ ਘਰ ਹਵੇਲੀ ਵਿੱਚ ਨਹੀਂ, ਅੱਜ ਤੋਂ ਬਾਅਦ ਗੁਰੂ ਨਾਨਕ ਦਾ ਵਾਸਾ ਤੇਰੇ ਹਿਰਦੇ ਘਰ ਵਿੱਚ ਵੀ ਹੋਏਗਾ। ਸਾਰੀਆਂ ਬਖਸ਼ਿਸ਼ਾਂ ਪਾਤਸ਼ਾਹ ਨੇ ਸਾਲਸਰਾਏ ਜੌਹਰੀ ਨੂੰ ਕੀਤੀਆਂ। ਕਿਉਂ? ਉਹਦਾ ਰੀਜ਼ਨ ਇੱਕੋ ਸੀ ਕਿ ਉਹਨੇ ਆਪਣੀ ਸਿਆਣਪ, ਧਨ ਦੌਲਤ, ਅਹੰਕਾਰ, ਮਾਲਕ ਹੋਣ ਦਾ ਹੰਕਾਰ ਸਾਰਾ ਕੁਝ ਛੱਡ ਦਿੱਤਾ। ਇਹਨੂੰ ਕਹਿੰਦੇ ਨੇ ਚਰਨ ਧੂੜ ਲੈਣੀ। ਤੇ ਜੇ ਅਹੰਕਾਰ ਹੋਵੇ, ਮੈਂ ਗਿਆਨੀ, ਮੈਂ ਪ੍ਰਬੰਧਕ, ਮੈਂ ਆਹ ਕੁਝ, ਮੈਨੂੰ ਅਕਲ ਬਹੁਤ ਹੈ, ਮੈਂ ਆਹ ਪੜ੍ਹਿਆ ਲਿਖਿਆ, ਫਿਰ ਗੁਰੂ ਕੋਲੋਂ ਨਹੀਂ ਕੁਝ ਮਿਲੇਗਾ। ਇੱਥੇ ਕੋਈ ਸ਼ਰਤ ਹੈ।